ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਅੰਗੀਠਾ ਸਾਹਿਬ, ਗੰਗਸਰ ਜੈਤੋ, ਜ਼ਿਲ੍ਹਾ ਫਰੀਦਕੋਟ। ਇਹ ਗੁਰਦੁਆਰਾ ਸਾਹਿਬ ਬਠਿੰਡਾ ਰੋਡ ਤੇ ਸਥਿਤ ਹੈ ਜੀ। ਤੇ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੰਗਸਰ ਗੁਰਦੁਆਰਾ ਸਾਹਿਬ ਦੀ ਵੀਡੀਓ ਪਾਈ ਸੀਗੀ ਚੈਨਲ ਤੇ ਜੀ, ਔਰ ਗੰਗਸਰ ਗੁਰਦੁਆਰੇ ਦਾ ਸਾਰਾ ਇਤਿਹਾਸ ਸਾਧ ਸੰਗਤ ਜੀ ਦੱਸਿਆ ਸੀਗਾ ਵੀ ਕਿਵੇਂ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਗੰਗਾ ਦੇ ਵਿੱਚੋਂ ਗੜਬੀ ਲੱਭੀ ਤੇ ਪੰਡਤ ਨੂੰ ਗੰਗਾ ਦੇ ਦਰਸ਼ਨ ਕਰਾਏ। ਤੇ ਉਸ ਤੋਂ ਬਾਅਦ ਗੁਰਦੁਆਰਾ ਟਿੱਬੀ ਸਾਹਿਬ ਦਾ ਜੋ ਇਤਿਹਾਸ ਸੀਗਾ, ਉਹ ਵੀ ਸਾਧ ਸੰਗਤ ਜੀ ਸਾਰਾ ਉਸ ਵੀਡੀਓ ਦੇ ਵਿੱਚ ਦੱਸਿਆ। ਇਹ ਜੈਤੋ ਜਿਹੜਾ ਹੈਗਾ, ਇਹ ਇਤਿਹਾਸਿਕ ਸ਼ਹਿਰ ਆ ਜੀ। ਇਹਦਾ ਦੋਹਰਾ ਇਤਿਹਾਸ ਆ ਸਾਧ ਸੰਗਤ ਜੀ। ਪਿਛਲੀਆਂ ਵੀਡੀਓ ਦੇ ਪਹਿਲਾ ਇਤਿਹਾਸ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸੰਬੰਧਿਤ ਆ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1762 ਬਿਕਰਮੀ ਦੇ ਵਿੱਚ ਇਸ ਇਤਿਹਾਸਿਕ ਸ਼ਹਿਰ ਦੇ ਵਿੱਚ ਚਰਨ ਪਾਏ ਸੀਗੇ। ਤੇ ਜਿਹੜਾ ਦੂਸਰਾ ਇਤਿਹਾਸ ਹੈਗਾ ਜੀ, ਉਹ ਹੈਗਾ ਜੈਤੋ ਦੇ ਮੋਰਚੇ ਦਾ। ਜੋ ਦੂਸਰਾ ਇਤਿਹਾਸ ਜੈਤੋ ਦੇ ਮੋਰਚੇ ਦਾ ਰਿਹਾ ਜੀ। ਇਹ ਮੋਰਚਾ ਲਗਾਤਾਰ 2 ਸਾਲ ਚੱਲਦਾ ਰਿਹਾ ਸਾਧ ਸੰਗਤ ਜੀ। ਉਸ ਸਮੇਂ ਜਿਹੜੇ ਸਿੰਘ ਸ਼ਹੀਦ ਹੋਏ ਸਨ, ਉਹਨਾਂ ਨੂੰ ਅੰਗਰੇਜ਼ ਸਰਕਾਰ ਨੇ, ਬ੍ਰਿਟਿਸ਼ ਸਰਕਾਰ ਨੇ ਫਿਰੋਜ਼ਪੁਰ ਦੇ ਲਾਗੇ ਸਤਲੁਜ ਦਰਿਆ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਦੇਹਾਂ ਸੀਗੀਆਂ ਜੀ, ਉਹ ਜਲ ਪ੍ਰਵਾਹ ਕਰਤੀਆਂ ਸੀਗੀਆਂ। ਤੇ ਉਸ ਸਮੇਂ ਇਸ ਸਥਾਨ ਤੇ 22 ਸਿੰਘਾਂ ਦੀਆਂ ਜਿਹੜੀਆਂ ਦੇਹਾਂ ਸੀਗੀਆਂ ਜੀ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀਗੀਆਂ, ਉਹ ਇੱਧਰ ਆਸੇ-ਪਾਸੇ ਖੇਤਾਂ ਖੂਤਾਂ 'ਚ ਜਾਂ ਹੋਰ ਕਿਤੇ ਡੂੰਘੇ ਸਥਾਨ ਤੇ ਰਹਿ ਗਈਆਂ ਸੀਗੀਆਂ। ਉਹ ਜਦੋਂ ਸਾਧ ਸੰਗਤ ਨੂੰ ਪਤਾ ਲੱਗਿਆ ਵੀ 22 ਸਿੰਘਾਂ ਦੀਆਂ ਜਿਹੜੀਆਂ ਦੇਹਾਂ ਹੈਗੀਆਂ, ਉਹਨਾਂ ਨੂੰ ਸਾਰਿਆਂ ਨੂੰ ਇਕੱਤਰ ਕਰਕੇ ਇਸ ਜਗ੍ਹਾ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਅੰਗੀਠਾ ਬਲਿਆ। ਤਾਂ ਹੀ ਇਸ ਸਥਾਨ ਦਾ ਨਾਂ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਦੇ ਨਾਂ ਤੇ ਪਿਆ। ਤੇ ਇਹ ਸੀਗਾ ਜੀ ਗੁਰੂ ਘਰ ਅੰਗੀਠਾ ਸਾਹਿਬ, ਗੰਗਸਰ ਸਾਹਿਬ ਜੈਤੋ। ਤਿੰਨ ਇਤਿਹਾਸਿਕ ਗੁਰਦੁਆਰਾ ਸਾਹਿਬ ਇਸ ਸ਼ਹਿਰ ਦੇ ਵਿੱਚ ਮੌਜੂਦ ਨੇ ਜੀ ਸਾਧ ਸੰਗਤ ਜੀ। ਪਿਛਲੇ ਦੋਨੇ ਗੁਰਦੁਆਰਾ ਸਾਹਿਬ, ਗੁਰਦੁਆਰਾ ਗੰਗਸਰ ਸਾਹਿਬ ਜੈਤੋ, ਗੁਰਦੁਆਰਾ ਸ਼ਹੀਦ ਗੰਜ ਟਿੱਬੀ ਸਾਹਿਬ ਜੈਤੋ, ਉਹਨਾਂ ਦੋਨਾਂ ਗੁਰਦੁਆਰਾ ਸਾਹਿਬ ਦੀ ਵੀਡੀਓ ਮੈਂ ਆਪਦੇ ਚੈਨਲ ਤੇ ਆਲਰੇਡੀ ਪਾ ਚੁੱਕਾ ਜੀ। ਇਹ ਤੀਜਾ ਗੁਰਦੁਆਰਾ ਸਾਹਿਬ ਸ਼੍ਰੀ ਅੰਗੀਠਾ ਸਾਹਿਬ ਜਿਹੜਾ ਅੱਜ ਆਪਾਂ ਦਰਸ਼ਨ ਕਰ ਰਹੇ ਹਾਂ, ਇਹਦੀ ਵੀਡੀਓ ਚੈਨਲ ਤੇ ਪਾਈ ਹੈ ਸਾਧ ਸੰਗਤ ਜੀ। ਜੇ ਤੁਹਾਨੂੰ ਮੇਰਾ ਇਹ ਉਪਰਾਲਾ ਵਧੀਆ ਲੱਗਿਆ ਤਾਂ ਸਾਧ ਸੰਗਤ ਜੀ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਅੱਗੇ ਤੋਂ ਪਰਮਾਤਮਾ ਨੇ ਬਲ ਬਖਸ਼ਿਆ ਤਾਂ ਇਤਿਹਾਸਿਕ ਗੁਰਦੁਆਰੇ ਗੁਰੂ ਸਾਹਿਬ ਨਾਲ ਸੰਬੰਧਿਤ ਹੋਰ ਜਾਣਕਾਰੀਆਂ ਲੈ ਕੇ ਵੱਧ ਤੋਂ ਵੱਧ ਪੇਸ਼ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।